ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਉਹ ਲੈ ਕੇ ਆਏ ਹਾਂ ਤੁਹਾਡੇ ਲਈ ਲਵਲੀਨ ਦੇ ਸੂਟ, ਕਾਟਨ ਦੇ। ਬਹੁਤ ਜ਼ਿਆਦਾ ਵਧੀਆ ਜਿਹੜਾ ਸੁਪੀਰੀਅਰ ਜਿਹੜਾ ਕੁਆਲਿਟੀ ਦਾ ਹੈਗਾ ਫੈਬਰਿਕ ਹੈ ਲਵਲੀਨ ਦਾ, ਬੜਾ ਸੌਫਟ, ਮੱਖਣ ਮਲਾਈ ਵਰਗਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈਗਾ ਲਵਲੀਨ ਦਾ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ, ਬਿਲਕੁਲ ਵੀ ਸੀ ਥਰੂ ਨਹੀਂ, ਨਾ ਤਾਂ ਇਹਨਾਂ ਦਾ ਕੋਈ ਕਲਰ ਜਾਂਦਾ ਹੈਗਾ ਜੀ, ਨਾ ਹੀ ਇਹ ਸ਼ਰਿੰਕ ਹੁੰਦੇ, ਨਾ ਇਹਨਾਂ ਤੇ ਕਿਸੇ ਤਰ੍ਹਾਂ ਦਾ ਬੁਰ ਵਗੈਰਾ ਆਉਂਦਾ। ਇਹ ਸਾਰੀ ਸ਼ਿਓਰਟੀ ਵਾਲੇ ਫੈਬਰਿਕ ਨੇ। ਵੈਸੇ ਆਪਾਂ ਹਰ ਇੱਕ ਫੈਬਰਿਕ ਬੜਾ ਸ਼ਿਓਰਟੀ ਵਾਲਾ ਰੱਖਦੇ ਆਂਗੇ, ਟਰਸਟੇਬਲ ਰੱਖਦੇ ਆਂਗੇ, ਬਟ ਬਹੁਤ ਵਧੀਆ ਫੈਬਰਿਕ ਹੈ। ਫਿਰ ਵੀ ਇਹੀ ਕਹਾਂਗੇ ਕਿ ਬਹੁਤ ਜ਼ਿਆਦਾ ਵਧੀਆ ਜੋ ਫੈਬਰਿਕ ਹੈ ਜੋ ਮੈਂ ਲੈ ਕੇ ਆਈ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਜੀ ਕੱਟ ਪੀਸਾਂ ਦੇ ਲਈ। ਕੋਈ ਗੱਲ ਨਹੀਂ ਜੀ, ਕੱਟ ਪੀਸਾਂ ਦੀ ਵੀਡੀਓ ਵੀ ਲੈ ਕੇ ਆਵਾਂਗੇ ਜਲਦੀ। ਤੇ ਨੈਕਸਟ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਵੀ ਭੈਣਾਂ ਕਹਿੰਦੇ ਨੇ ਸਾਡੇ ਤੱਕ ਵੀਡੀਓ ਸਾਨੂੰ ਬਾਅਦ ਚ ਪਤਾ ਲੱਗਦਾ ਜੀ, ਉਸ ਤੋਂ ਪਹਿਲਾਂ ਤੁਹਾਡੇ ਸੂਟ ਸੋਲਡ ਹੋ ਜਾਂਦੇ ਨੇ ਜੀ। ਤਾਂ ਤੁਹਾਨੂੰ ਮੈਂ ਵਾਰ-ਵਾਰ ਇਹੀ ਗੱਲ ਕਹੂੰਗੀ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਸਾਡੀ ਵੀਡੀਓ ਦਾ। ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਆਂਗੇ, ਸਵੇਰੇ ਕਰੀਏ, ਸ਼ਾਮ ਨੂੰ ਕਰੀਏ, ਹਜੇ ਥੋੜ੍ਹੀ ਜਿਹੀ ਟਾਈਮਿੰਗ ਨਹੀਂ ਬਣ ਰਹੀ ਹੈਗੀ, ਬਟ ਫਿਰ ਆਪਾਂ ਟਾਈਮਿੰਗ ਦੱਸਾਂਗੇ ਜੀ, ਇੰਨੇ ਵਜੇ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ। ਤੇ ਬਾਕੀ ਹੋਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਹੈਗੇ। ਤੇ ਬਹੁਤ ਜ਼ਿਆਦਾ thanks ਅ ਲੋਟ ਸਾਰੀਆਂ ਭੈਣਾਂ ਦਾ ਕਿ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ ਨੇ, ਬਹੁਤ ਅੱਛੇ ਮੈਸੇਜ ਕਰਦੀਆਂ ਨੇ ਤੇ ਸੂਟਾਂ ਨੂੰ ਬਹੁਤ ਪਸੰਦ ਕਰਦੀਆਂ ਨੇ। ਜਿਹੜੀਆਂ ਭੈਣਾਂ ਕੋਲੇ ਆਪਣੇ ਸੂਟ ਪਹੁੰਚ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਤੁਹਾਡੇ ਸੂਟ ਮਿਲ ਗਏ, ਬਹੁਤ ਅੱਛੇ ਨੇ ਜੀ, ਸਾਨੂੰ ਖੁਦ ਨੂੰ ਖੁਸ਼ੀ ਹੁੰਦੀ ਹੈ ਜੀ ਤੁਹਾਨੂੰ ਪਸੰਦ ਆਉਂਦੇ ਨੇ ਸੂਟ। ਬਾਕੀ ਰਹਿੰਦੀ ਗੱਲ ਤੇ ਜਿਹੜੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਹੈਗਾ, ਚਲੋ ਹਨਾ, ਟਰਸਟ ਨਹੀਂ ਹੁੰਦਾ ਪਹਿਲੀ ਵਾਰ, ਪਰ ਆਪਾਂ ਇਹੀ ਕਹਾਂਗੇ ਜੀ ਜੋ ਆਪਾਂ ਕਹਿੰਦੇ ਉਹੀ ਦਿਖਾਉਂਦੇ ਆ, ਜੋ ਉਹੀ ਦਿੰਦੇ ਆ ਜੀ। ਐਦਾਂ ਦਾ ਆਪਣਾ ਕੋਈ ਕੰਮ ਨਹੀਂ ਹੈਗਾ ਜੋ ਆਪਾਂ ਕੁਛ ਕਹੀਏ ਹੋਰ ਤੇ ਦੇਣਾ ਕੁਛ ਹੋਰ ਹੋਵੇ। ਚੈੱਕ ਕਰੋ ਜੀ ਅੱਜ ਦੀ ਕਲੈਕਸ਼ਨ, ਲਵਲੀਨ ਦੇ ਸੂਟ ਰਹਿਣਗੇ ਜੀ। ਚੈੱਕ ਕਰੋ, ਲਵਲੀਨ ਦੇ ਸੂਟ ਰਹਿਣਗੇ ਜੀ। ਸਾਰੀ ਪੱਟੀ ਦੇ ਉੱਤੇ ਲਵਲੀਨ ਲਿਖਿਆ ਆਊਗਾ ਜੀ, ਸਾਰੀ ਪੱਟੀ ਦੇ ਉੱਤੇ ਲਵਲੀਨ ਲਿਖਿਆ ਆਊਗਾ। ਬੜਾ ਪਿਆਰਾ ਜਿਹਾ ਫੈਬਰਿਕ ਹੈ, 5 ਮੀਟਰ ਫੈਬਰਿਕ ਮਿਲੂਗਾ, ਆਲ ਓਵਰ ਸੂਟ ਹੈ ਜੀ, ਬੜਾ ਸੋਹਣਾ ਜਿਹਾ। ਦੇਖੋ, ਸਟੱਫ ਇੰਨਾ ਕੁ ਜ਼ਿਆਦਾ, ਇੰਨਾ ਕੁ ਜ਼ਿਆਦਾ ਸੁਪੀਰੀਅਰ ਹੈ ਨਾ, ਤੁਸੀਂ ਲਓਗੇ ਤਾਂ ਤੁਹਾਨੂੰ ਪਤਾ ਚੱਲ ਜੂਗਾ, ਤੁਹਾਡੇ ਕੋਲ ਆਊਗਾ ਫੈਬਰਿਕ, ਤੁਸੀਂ ਕਹੋਗੇ ਵੀ ਹਾਂਜੀ। ਜਦੋਂ ਤੁਸੀਂ ਇੱਕ ਵਾਰ ਲਵਲੀਨ ਦੇ ਸੂਟ ਪਾ ਲਓਗੇ ਤਾਂ ਤੁਸੀਂ ਕਿਸੇ ਹੋਰ ਬ੍ਰਾਂਡ ਦੇ ਸੂਟ ਭੁੱਲ ਜਾਓਗੇ ਜੀ, ਕਿਉਂਕਿ ਰਾਮਟੈਕਸ ਹੋ ਗਿਆ, ਲਵਲੀਨ ਹੋ ਗਿਆ, ਦਾਸ ਬ੍ਰਾਂਡ ਹੋ ਗਿਆ, ਟਿਸਟਾ ਹੋ ਗਿਆ, ਇਹ ਜਿਹੜੇ ਬ੍ਰਾਂਡ ਨੇਗੇ ਇਹਨਾਂ ਦੇ ਸਟੱਫ ਅੱਛੇ ਹੀ ਹੁੰਦੇ ਆ। ਜੋ ਆਪਾਂ ਆਪਣਾ ਇਹੀ ਹੈ ਜੀ ਵੀ ਆਪਾਂ ਅੱਛਾ ਬ੍ਰਾਂਡ ਰੱਖਦੇ ਆਂਗੇ ਥੋੜ੍ਹਾ ਜਿਹਾ, ਕਿ ਚਲੋ ਘੱਟ ਪ੍ਰਾਈਜ਼ ਵਾਲੇ ਵੀ ਰੱਖਦੇ ਆ ਕਈ ਭੈਣਾਂ ਘੱਟ ਪ੍ਰਾਈਜ਼ ਵਾਲੇ, ਬਟ ਆਪਾਂ ਵਧੀਆ ਵਾਲੇ ਸੂਟ ਹੀ ਰੱਖ ਕੇ ਖੁਸ਼ ਆਂਗੇ। ਦੇਖੋ ਜੀ, ਨੈਕਸਟ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਜਿਹਾ ਹੈਗਾ। ਨੈਕਸਟ ਪ੍ਰਿੰਟ ਹਲਕੇ ਹਲਕੇ ਛੋਟੇ ਛੋਟੇ ਜਿਹੇ ਲੀਫ ਬਣੇ ਹੋਏ ਆ, 5 ਮੀਟਰ ਫੈਬਰਿਕ ਰਹੂਗਾ ਜੀ। ਲਾਈਟ ਫਰੋਜ਼ੀ, ਲਾਈਟ ਗ੍ਰੀਨ ਜਿਹਾ ਸ਼ੇਡ ਹੈਗਾ।
ਤੇ ਨੈਕਸਟ ਕਲਰ ਬਰੀਕ ਬੂਟੀ ਦੇ ਵਿੱਚ, ਇਹ ਆਪਾਂ ਬਰੀਕ ਬੂਟੀ ਦੇ ਵਿੱਚ ਪ੍ਰਿੰਟ, ਬਰੀਕ ਪ੍ਰਿੰਟ ਦੇ ਵਿੱਚ ਲੈ ਕੇ ਆਏ ਆ। ਸਾਰੇ ਭੈਣਾਂ ਦੀ ਮੰਗ ਸੀਗੀ ਬਰੀਕ ਪ੍ਰਿੰਟ ਦੇ ਵਿੱਚ ਲੈ ਕੇ ਆਓ। ਆਪਣੀਆਂ ਮੰਮੀਆਂ, ਆਂਟੀਆਂ ਉਹ ਬੜਾ ਆਪਣੀ ਵੀਡੀਓਜ਼ ਦੇਖਦੀਆਂ ਨੇ, ਪਸੰਦ ਕਰਦੀਆਂ ਨੇ, ਮੈਸੇਜ ਕਰਦੇ ਨੇਗੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇਗੇ ਆਪਾਂ ਨੂੰ, ਤੇ ਉਹਨਾਂ ਦੇ ਲਈ ਆਪਾਂ ਇਦਾਂ ਦੇ ਸੂਟ ਲੈ ਕੇ ਆਏ ਆ ਬਰੀਕ ਪ੍ਰਿੰਟ ਦੇ ਵਿੱਚ। ਚੈੱਕ ਕਰੀ ਚੱਲੋ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਉਹੀ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਚੈੱਕ ਕਰੋ, ਬੜਾ ਸੋਹਣਾ ਜਿਹਾ ਪ੍ਰਿੰਟ, ਬੜੇ ਸੋਹਣੇ ਜਿਹੇ ਸੂਟ, ਕਮਾਲ ਦਾ ਫੈਬਰਿਕ ਹੈ, ਫੈਬਰਿਕ ਕਮਾਲ ਦਾ ਰਹੂਗਾ ਜੀ। ਸਾਰੇ ਲਵਲੀਨ ਦੇ ਸੂਟ ਰਹਿਣਗੇ ਜੀ। ਤੇ ਨੈਕਸਟ ਪ੍ਰਿੰਟ ਵੀ ਦੇਖੋ ਜੀ, ਸਾਰੇ ਬੜੇ ਸੋਹਣੇ ਜਿਹੇ ਸਮਰ ਦੇ ਅਕੋਰਡਿੰਗ ਆਪਾਂ ਪ੍ਰਿੰਟ ਲੈ ਕੇ ਆਏ ਆ ਤੁਹਾਡੇ ਲਈ। ਜੋ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਉਹੀ ਤੁਸੀਂ ਲੈ ਕੇ ਆਪਣਾ ਜਿਹੜਾ ਇਹ ਵੀ ਨਹੀਂ ਜੀ, ਇਹ ਸੌਰੀ, ਇਹ ਦਾਸ ਬ੍ਰਾਂਡ ਦਾ ਸੂਟ ਹੈ ਜੀ, ਇਹ ਵਾਲਾ ਲਵਲੀਨ ਦਾ ਨਹੀਂ ਹੈਗਾ, ਦਾਸ ਬ੍ਰਾਂਡ ਦਾ ਸੂਟ। ਤੇ ਨੈਕਸਟ ਚੈੱਕ ਕਰੋ ਜੀ, ਆਪਾਂ ਵੱਡੇ ਫਲੋਰਲ ਜਿਹੇ ਪ੍ਰਿੰਟ ਦੇ ਵਿੱਚ ਵੀ ਲੈ ਕੇ ਆਏ ਆ ਤੁਹਾਡੇ ਲਈ। ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਹੈਗਾ, ਵਾਈਟ ਐਂਡ ਪਿੰਕ the combination. ਤੁਸੀਂ ਸਾਡੇ ਕੋਲੋਂ ਪ੍ਰਿੰਟ ਜਿਵੇਂ ਆਹ ਲੈ ਕੇ, ਤੁਸੀਂ ਬਾਟਮ ਲੈ ਕੇ ਪਲੇਨ, ਤਾਂ ਇਹਨਾਂ ਦੇ ਉੱਤੇ ਤੁਸੀਂ ਸਾਡੇ ਕੋਲੋਂ ਹਲਕਾ ਫੁਲਕਾ ਵਰਕ ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਦਿਖਾਨੀ ਹਾਂ ਕਿ ਲਵਲੀਨ ਦਾ ਹੀ ਸੂਟ ਹੈਗਾ, ਚੈੱਕ ਕਰੋ ਤੁਸੀਂ, ਇਹ ਵੀ ਲਵਲੀਨ ਦਾ ਸੂਟ ਹੈ ਜੀ। ਸ਼ਰਟ ਲਵਲੀਨ ਦੀ ਹੈ ਤੇ ਕੈਮਰਿਕ ਕਾਟਨ ਦੀ ਜਿਹੜੀ ਬਾਟਮ ਰਹੂਗੀ, ਤੇ ਇਹਦੇ ਉੱਤੇ ਆਪਾਂ ਨੇ ਇਦਾਂ ਬਾਟਮ ਦੇ ਉੱਤੇ ਇੰਬਰੋਇਡਰੀ ਕਰਵਾ ਦਿੱਤੀ ਹੈਗੀ। ਤੁਸੀਂ ਇਦਾਂ ਇੰਬਰੋਇਡਰੀ ਕਰਵਾ ਸਕਦੇ ਹੋਗੇ, ਆਪਣੇ ਕੋਲੋਂ ਡਿਜ਼ਾਈਨ ਭੇਜ ਕੇ ਸੇਮ ਕਰਵਾ ਸਕਦੇ ਹੋ ਤੇ ਸਾਡੇ ਡਿਜ਼ਾਈਨ ਵੀ ਲੈ ਸਕਦੇ ਹੋ। Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ, ਉੱਥੇ ਜਾ ਕੇ ਤੁਸੀਂ ਸਾਡੇ ਜਿਹੜੇ ਡਿਜ਼ਾਈਨ ਨੇ ਚੱਕ ਸਕਦੇ ਹੋਗੇ। ਤੇ ਨੈਕਸਟ ਆਊਗਾ ਜੀ ਇਹ ਵਾਲਾ, ਨੈਕਸਟ ਇਹ ਵਾਲਾ ਆਊਗਾ ਜੀ, ਬੜਾ ਪਿਆਰਾ ਜਿਹਾ, ਬਹੁਤ ਸੋਹਣਾ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਜਿਹੜਾ ਤਾਂ ਇਹ ਰਹੂਗਾ ਮੈਚਿੰਗ ਸੂਟ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ 1000 ਤੇ ਆਲ ਓਵਰ ਲਓਗੇ ਤਾਂ 1200 ਰੁਪਏ। ਆਲ ਓਵਰ 5 ਮੀਟਰ ਫੈਬਰਿਕ ਦਾ ਜਿਹੜਾ ਪ੍ਰਾਈਸ ਹੈ ਉਹ 1200 ਰੁਪਏ ਲਵਲੀਨ ਦਾ ਸੂਟ, ਤੇ ਜੇ ਤੁਸੀਂ ਮੈਚਿੰਗ ਲਓਗੇ ਤਾਂ 1000 ਰਹੂਗਾ ਜੀ। ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਆਲ ਓਵਰ ਲੈ ਰਹੇ ਹੋ ਜਾਂ ਮੈਚਿੰਗ ਲੈ ਰਹੇ ਹੋਗੇ, ਉਹ ਤੁਹਾਡੀ ਤੁਹਾਡੀ ਡਿਮਾਂਡ ਤੇ ਹੈ, ਅਸੀਂ ਤਾਂ ਉੱਦਾਂ ਹੀ ਦੇਣਾ ਹੈਗਾ। ਜੇ ਇਹਨਾਂ ਨੂੰ ਹਲਕਾ ਜਿਹਾ ਫੁਲਕਾ ਵਰਕ ਕਰਵਾ ਕੇ, ਪੈਚ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋਗੇ। ਤੇ ਆਪਣੇ ਕੋਲ ਹਰ ਤਰ੍ਹਾਂ ਦੀ ਇੰਬਰੋਇਡਰੀ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦਿਆਂਗੇ, ਹਰ ਤਰ੍ਹਾਂ ਦੀ ਸਟਿਚਿੰਗ ਵੀ ਪ੍ਰੋਵਾਈਡ ਕਰ ਦਿਆਂਗੇ। ਆਪਣਾ ਨੰਬਰ ਹੈ 9253115036, ਸਕਰੀਨ ਦੇ ਉੱਤੇ ਗਿਵਨ ਹੁੰਦਾ ਹੈ ਜੀ। ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। Thank you.